ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਵੀ ਬੱਕਰੀ ਪਾਲਣ ਫੇਲ ਹੋਣ ਦੇ ਵਿੱਚ ਕਿਹੜੇ-ਕਿਹੜੇ ਕਾਰਨ ਹੁੰਦੇ ਆ, ਕਿਹੜੇ ਕਾਰਨਾਂ ਕਰਕੇ ਜਿਹੜਾ ਬੱਕਰੀ ਪਾਲਣ ਫੇਲ ਹੁੰਦਾ, ਉਹਨਾਂ ਕਾਰਨਾਂ ਵਿੱਚੋਂ ਇੱਕ ਕਾਰਨ ਆਪਾਂ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਹਾਂਜੀ ਬਈ, ਕਈ ਵਾਰ ਆਪਾਂ ਬੱਕਰੀ ਪਾਲਣ ਦਾ ਜਿਹੜਾ ਕੰਮ ਸ਼ੁਰੂ ਕਰ ਲੈਂਦੇ ਆ ਤੇ ਉਹਦੇ ਵਿੱਚ ਜਿਹੜਾ ਜ਼ਿਆਦਾ ਪ੍ਰੋਬਲਮ ਆਉਂਦੀ ਆ, ਉਹ ਬੱਕਰੀਆਂ ਨੂੰ ਕਈ ਵਾਰ ਰਿਪੀਟ ਦੀ ਸਮੱਸਿਆ ਆਉਂਦੀ ਆ ਕਿ ਬੱਕਰੀਆਂ ਜਿਹੜੀਆਂ ਉਹ ਗੱਭਣ ਨਹੀਂ ਠਹਿਰਦੀਆਂ, ਰਿਪੀਟ ਹੋਈ ਜਾਂਦੀਆਂ। ਸੋ ਇਸ ਕਰਕੇ ਜਿਹੜਾ ਬੱਕਰੀ ਪਾਲਣਾ ਫੇਲ ਹੋ ਜਾਂਦਾ, ਕਿਉਂਕਿ ਜੇਕਰ ਬੱਕਰੀ ਗੱਭਣ ਨਹੀਂ ਠਹਿਰੂਗੀ ਤੇ ਉਹ ਬੱਚੇ ਨਹੀਂ ਦੇਊਗੀ ਤਾਂ ਆਪਾਂ ਨੂੰ ਜਿਹੜਾ ਇਹ ਕੰਮ ਵਿੱਚ ਜਿਹੜਾ ਮੁਨਾਫਾ ਨਹੀਂ ਹੁੰਦਾ ਗਾ ਤੇ ਆਪਾਂ ਬੱਕਰੀ ਵੀ ਜਿਹੜੀ ਉਹ ਘੱਟ ਰੇਟ ਵਿੱਚ ਸੇਲ ਕਰਨੀ ਪੈਂਦੀ ਆ ਤੇ ਆਪਾਂ ਜਿਹੜਾ ਬੱਕਰੀ ਪਾਲਣ ਕਰਨਾ ਛੱਡ ਦਿੰਦੇ ਆ, ਕਿਉਂਕਿ ਬੱਕਰੀਆਂ ਜਿਹੜੀਆਂ ਗੱਭਣ ਨਹੀਂ ਹੁੰਦੀਆਂ। ਸੋ ਉਹਦੇ ਲਈ ਆਪਾਂ ਇੱਕ ਤੁਹਾਨੂੰ ਫਾਰਮੂਲਾ ਦੱਸਣ ਲੱਗੇ ਆ। ਸੋ ਇਹ ਫਾਰਮੂਲਾ ਆਪਾਂ ਵਰਤ ਸਕਦੇ ਆ, ਇਹਦੇ ਨਾਲ ਜਿਹੜੀ ਬੱਕਰੀ ਆ ਉਹਦੇ ਵਿੱਚ ਰਿਪੀਟ ਦੀ ਸਮੱਸਿਆ ਨਹੀਂ ਆਉਂਦੀ ਗੀ। ਇਹਦੇ ਲਈ ਵੀ ਆਪਾਂ 5 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਹਲਦੀ ਤੇ 5 ਗ੍ਰਾਮ ਸੁੱਕਾ ਧਨੀਆ, ਦਾਣੇਦਾਰ ਧਨੀਆ ਹੁੰਦਾ ਜਿਹੜਾ, ਆਪਾਂ ਉਹ ਲੈ ਲੈਣਾ ਤੇ ਇਹਨੇ ਤਿੰਨੇ ਚੀਜ਼ਾਂ ਨੂੰ ਆਪਾਂ ਪੀਹ ਲੈਣਾ, ਮਿਕਸ ਕਰ ਲੈਣਾ। ਤੇ ਇਸ ਤੋਂ ਇਲਾਵਾ ਆਪਾਂ ਇੱਕ ਚੀਜ਼ ਹੋਰ ਐਡ ਕਰਨੀ ਆ, ਜਿਹਦੇ ਵਿੱਚ ਵੀ ਸਾਰੇ ਮਲਟੀ ਵਿਟਾਮਿਨ ਤੇ ਮਲਟੀ ਮਿਨਰਲਸ ਮੌਜੂਦ ਹੁੰਦੇ ਆ, ਉਹ ਆਪਾਂ ਇੱਕ ਮਿਨਰਲ ਮਿਕਸਚਰ ਲੈ ਆਉਣਾ ਗਾ, ਮੈਡੀਕਲ ਤੋਂ ਆਪਾਂ ਨੂੰ ਮਿਲ ਜੂਗਾ। ਸੋ ਇਹ ਵੀ ਆਪਾਂ ਨਾਲ ਜਿਹੜਾ ਦੇਣਾ ਗਾ। ਜਿਹੜਾ ਮਿਨਰਲ ਮਿਕਸਚਰ ਆ ਇਹ 15 ਗ੍ਰਾਮ। ਇਹ ਜਿਹੜੀ ਆਪਾਂ ਤੁਹਾਨੂੰ ਮਾਤਰਾ ਦੱਸੀ ਆ, ਇਹ ਇੱਕ ਬੱਕਰੀ ਨੂੰ ਇੱਕ ਦਿਨ ਦੀ ਆਪਾਂ ਦੇ ਸਕਦੇ ਹਾਂ। 5 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਹਲਦੀ ਤੇ 5 ਗ੍ਰਾਮ ਸੁੱਕਾ ਧਨੀਆ ਤੇ 15 ਗ੍ਰਾਮ ਮਿਨਰਲ ਮਿਕਸਚਰ ਇੱਕ ਬੱਕਰੀ ਨੂੰ ਇੱਕ ਦਿਨ ਦਾ ਆਪਾਂ ਦੇ ਸਕਦੇ ਹਾਂ। ਇਹ ਜਿਹੜਾ ਫਾਰਮੂਲਾ ਵਰਤਣ ਤੋਂ ਪਹਿਲਾਂ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਵੀ ਜੇਕਰ ਆਪਾਂ ਬੱਚੇਦਾਨੀ ਦੀ ਚੰਗੀ ਤਰ੍ਹਾਂ ਸਫਾਈ ਕਰ ਲਾਂਗੇ ਤਾਂ ਜਿਹੜਾ ਇਹ ਫਾਰਮੂਲਾ ਇਹਦਾ ਹੋਰ ਵੀ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਸੋ ਉਹਦੇ ਲਈ ਆਪਾਂ ਕੀ ਕਰਨਾ ਗਾ ਵੀ ਆਪਾਂ ਮੈਡੀਕਲ ਸਟੋਰ ਤੋਂ ਬੱਕਰੀਆਂ ਦੇ ਬੱਚੇਦਾਨੀ ਦੀ ਸਫਾਈ ਵਾਸਤੇ ਇੱਕ ਮੈਡੀਸਨ ਲੈ ਆਉਣੀ ਆ। ਉਹ ਆਪਾਂ ਵੀ ਆਪਣੇ ਪਸ਼ੂ ਡਾਕਟਰ ਤੋਂ ਸਲਾਹ ਲੈ ਕੇ ਜਿਹੜੀ ਮੈਡੀਸਨ ਲਿਆ ਸਕਦੇ ਹਾਂ ਤੇ ਉਹ ਮੈਡੀਸਨ ਦੇ ਸਕਦੇ, ਉਹਦੇ ਨਾਲ ਜਿਹੜੀ ਬੱਚੇਦਾਨੀ ਆ ਚੰਗੀ ਤਰ੍ਹਾਂ ਸਾਫ਼ ਹੋ ਜੂਗੀ। ਤੇ ਉਸ ਤੋਂ ਬਾਅਦ ਜਿਹੜਾ ਇਹ ਫਾਰਮੂਲਾ ਆਪਾਂ ਤੁਹਾਨੂੰ ਦੱਸਿਆ, ਇਹ ਆਪਾਂ ਦੇ ਸਕਦੇ ਹਾਂ। ਤੇ ਇਹ ਆਪਾਂ ਫਾਰਮੂਲਾ ਦੁਬਾਰਾ ਫੇਰ ਦੱਸ ਦਿੰਦੇ ਹਾਂ, ਧਿਆਨ ਨਾਲ ਜ਼ਰੂਰ ਸੁਣ ਲਿਓ। 5 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਹਲਦੀ ਤੇ 5 ਗ੍ਰਾਮ ਸੁੱਕਾ ਧਨੀਆ ਤੇ 15 ਗ੍ਰਾਮ ਮਿਨਰਲ ਮਿਕਸਚਰ ਇੱਕ ਬੱਕਰੀ ਨੂੰ ਇੱਕ ਦਿਨ ਦਾ ਆਪਾਂ ਦੇ ਸਕਦੇ ਹਾਂ। ਤੇ ਇਹ ਆਪਾਂ ਕਿੰਨੇ ਦਿਨ ਦੇ ਸਕਦੇ ਹਾਂ? ਇਹ ਵੀ ਆਪਾਂ 10 ਤੋਂ 15 ਦਿਨ ਲਗਾਤਾਰ ਜਿਹੜਾ ਬੱਕਰੀ ਨੂੰ ਦੇ ਸਕਦੇ ਹਾਂ। ਉਸ ਤੋਂ ਬਾਅਦ ਜਿਹੜੀ ਬੱਕਰੀ ਆ ਚੰਗੀ ਤਰ੍ਹਾਂ ਹੀਟ ਦੇ ਵਿੱਚ ਆਊਗੀ, ਸਾਫ਼ ਤਾਰਾਂ ਕਰੂਗੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਬੱਕਰੀ ਕ੍ਰਾਸ ਕਰਾਵਾਂਗੇ ਤਾਂ ਉਹ ਪਹਿਲੀ ਵਾਰ ਵਿੱਚ ਹੀ ਜਿਹੜੀ ਕਨਸੀਵ ਕਰ ਲੂਗੀ, ਗੱਭਣ ਠਹਿਰ ਜੂਗੀ। ਸੋ ਇਹ ਜਿਹੜਾ ਆਪਾਂ ਫਾਰਮੂਲਾ ਵਰਤ ਸਕਦੇ ਹਾਂ ਤੇ ਇਹਦੇ ਨਾਲ ਜਿਹੜੀ ਰਿਪੀਟ ਦੀ ਸਮੱਸਿਆ ਉਹ ਖਤਮ ਹੋ ਜੂਗੀ। ਤੇ ਜੇਕਰ ਆਪਾਂ ਨਵੇਂ ਆ ਤਾਂ ਆਪਾਂ ਇਹ ਫਾਰਮੂਲਾ ਵਰਤ ਕੇ ਜਿਹੜਾ ਆਪਣਾ ਬੱਕਰੀ ਪਾਲਣ ਦਾ ਕੰਮ ਆ ਉਹਨੂੰ ਅੱਗੇ ਵਧਾ ਸਕਦੇ ਹਾਂ।
ਤੇ ਇਹਨਾਂ ਕਾਰਨਾ ਕਰਕੇ ਜਿਹੜਾ ਬੱਕਰੀ ਪਾਲਣ ਫੇਲ ਹੁੰਦਾ ਹੈਗਾ। ਤੇ ਜੇਕਰ ਆਪਾਂ ਇਹ ਫਾਰਮੂਲਾ ਵਰਤ ਲਾਂਗੇ, ਆਪਾਂ ਬੱਕਰੀਆਂ ਦੇ ਬਾਰੇ ਜਾਣਕਾਰੀ ਰੱਖਾਂਗੇ, ਤਾਂ ਆਪਾਂ ਨੂੰ ਇਹ ਕੰਮ ਦੇ ਵਿੱਚ ਜਿਹੜਾ ਘਾਟਾ ਨਹੀਂ ਪਵੇਗਾ ਤੇ ਆਪਾਂ ਬੱਕਰੀ ਪਾਲਣ ਕਰਨਾ ਜਿਹੜਾ ਬੰਦ ਨਹੀਂ ਕਰਾਂਗੇ। ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।